ਮੱਝ ਮੁੱਕ ਗਈ ਸੀਗੀ ਮਜਬੀ ਸਿੰਘ ਦਾ ਮੁੰਡਾ, ਠੀਕ ਹੈ, ਤੇ ਹੋ ਸਕਦਾ ਮੇਰੇ ਖਿਆਲ ਜੱਟਾਂ ਦਾ ਹੋਵੇ ਜਾਂ ਮਜਬੀਆਂ, ਚਲੋ ਉਹ ਕੋਈ ਵੀ ਅਗਸਤ ਆਪਣਾ ਫਰਜ਼ ਬਣਦਾ, ਆਪਾਂ ਹਰ ਇੱਕ ਗਰੀਬ ਕੋਈ ਵੀ ਆ ਮਦਦ ਕਰਨ ਦਾ ਹਰ ਇੱਕ ਇਨਸਾਨ ਦਾ ਫਰਜ਼ ਬਣਦਾ।
ਮਾੜਾ ਪਿੱਛੇ ਥੋੜੇ ਥੋੜੇ ਬਾਈ।
ਸਾਡੀ ਪੂਰੀ ਮੰਡੀ ਨੇ ਮੇਰਾ ਗੇੜਾ ਦੇਣ ਤੇ ਭਰਾਵਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਬੰਦੇ ਨੇ ਵੀ ਸਾਨੂੰ ਜਵਾਬ ਨਹੀਂ ਦਿੱਤਾ। ਜੋ ਪੈਸਾ ਇਕੱਠਾ ਹੋਇਆ ਉਹ ਮੈਂ ਕੈਮਰੇ ਦੇ ਸਾਹਮਣੇ ਹੀ ਗਿਣ ਕੇ ਬਾਈ ਨੂੰ ਦੇ ਰਿਹਾ, ਠੀਕ ਹੈ। ਜੇ ਕਿਸੇ ਨੇ ਹੋਰ ਦੇਣਾ ਬਾਈ ਨੂੰ ਇੱਥੇ ਆ ਕੇ ਦੇ ਸਕਦਾ, ਠੀਕ ਹੈ। ਇਹ ਅਸੀਂ ਗਿਣ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਕਿੰਨਾ ਹੋ ਗਿਆ ਕੁਲਵੰਤ? ਸਾਢੇ ਅੱਠ,
ਸਤਾਰਾਂ
ਆ ਬਾਈ
ਸਾਢੇ ਅੱਠ।
ਅੱਠ ਚਲਾ ਕੇ ਲੱਗ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਗਿਆਰਾਂ ਨੂੰ ਬਾਈ,
ਹਾਂ
ਬਾਈ ਸੌ।
ਤੇਈ, ਚੌਵੀ, ਪੱਚੀ, ਛੱਬੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਚੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਰਾਸੀ, ਚੁਰਾਸੀ, ਪਚਾਸੀ, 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 ਇੱਕ ਮਿੰਟ, ਪਚਾਸੀ, ਛਿਆਸੀ, ਛਿਆਸੀ, ਵੀਹ, ਚਾਲੀ,
ਪਚਾਸੀ, ਆਠ ਗਿਣ ਲਾ। ਹਾਂ, ਸੱਠ, ਸੌ ਇਹ ਹੋ ਗਿਆ।
ਸਤਾਸੀ, ਸਤਾਸੀ ਤੇ ਸਾਢੇ ਅੱਠ ਕਿੰਨੇ ਬਣ ਗਏ ਜੀ?
ਸਤਾਸੀ ਸੌ ਇਹ ਹੋ ਗਿਆ। ਪਚਾਸੀ ਸੌ।
ਅੱਠ ਦੂਣੀ ਸੋਲਾਂ,
ਸਤਾਰਾਂ,
ਸਤਾਰਾਂ ਹਜ਼ਾਰ ਸੌ ਹੋ ਗਿਆ।
ਦੋ ਸੌ ਰੁਪਏ।
ਹਾਂ, ਸਤਾਰਾਂ ਹਜ਼ਾਰ ਦੋ ਸੌ ਬਾਈ ਜੀ। ਆਪਣੇ ਭਰਾਵਾਂ ਨੇ ਸਾਰਿਆਂ ਨੇ ਇਕੱਠਾ ਕੀਤਾ ਤੇ ਬਾਈ ਮੱਝ ਵਾਲਾ ਆ ਜੇ ਆਪਦੇ ਪੈਸੇ ਬਾਈ।
ਹਾਂ, ਬੈਠਣ ਵਾਲੀ ਹੈ।
ਲਓ ਜੀ ਬਾਈ ਜੀ, ਠੀਕ ਹੈ। ਅਸੀਂ ਮੱਝ ਦਾ ਦੇਖੋ ਵਾਪਸ
ਵਾਪਸ ਨਹੀਂ ਕਰ ਸਕਦੇ। ਹਾਂ,
ਝੋਲੀ ਕਰ ਲੈ ਬਾਈ, ਤੈਨੂੰ ਤੇ ਦਾਨ ਹੀ ਕਰ ਰਹੇ ਨੇ।
ਬਾਕੀ ਸਿਰੇ ਜਿਵੇਂ ਦੇਖੋ ਮੱਤ ਹੋਈ, ਤੇਰੀ ਹੋਰ ਕਰਾਂਗੇ, ਕੋਈ ਗੱਲ ਨਹੀਂ, ਘਬਰਾਉਣਾ ਦੇਖ, ਠੀਕ ਹੈ।
ਹਾਂ, ਇਹਦੇ ਪ੍ਰਧਾਨ ਦੇ ਤੂੰ ਗੁਣ ਮੰਨ, ਜਿਹੜੇ ਬੰਦੇ ਦੋ ਘੰਟੇ ਜਿਹੜਾ ਦੋ ਡੇਢ ਘੰਟੇ ਜਿਹਨੇ ਕਰਤਾ, ਡੇਢ ਘੰਟੇ
ਪਤਾ ਕੀ ਆ, ਬੰਦਾ ਬੰਦੇ ਦੀ ਦਾਰੂ ਜਿੰਨਾ ਅਸੀਂ ਕਰ ਸਕਦੇ
ਬਾਈ ਜੇ ਕਿਸੇ ਨੇ ਹੋਰ ਮਦਦ ਕਰਨੀ ਹੈ ਤਾਂ ਨੰਬਰ ਦੱਸ ਦੋ ਮਾੜਾ
ਹਾਂ, ਨੰਬਰ ਬੋਲਦੇ ਭਰਾ ਆਪਦਾ ਤੇਰੀ
ਮਾੜਾ ਖੜਾ ਹੋ ਜਾ।
ਮਾੜਾ ਜਿਹਾ ਖੜਾ ਹੋ ਕੇ ਤੇ ਬਈ ਨੰਬਰ ਦੱਸ ਦੇ ਬਈ ਆਪਣਾ ਕਿੰਨਾ ਹੈਗਾ?
ਖੜਾ ਕੇ ਕਰ। ਹਾਂ, ਪਹਿਲੇ ਸਾਹਮਣਾ
ਚੁਰਾਨਵੇਂ ਸੱਤ ਸੌ ਇਕਿਆਸੀ ਜੀ।
ਚੁਰਾਨਵੇਂ ਸੱਤ ਸੌ ਇਕਿਆਸੀ ਬਾਨਵੇਂ ਦੋ ਸੌ ਇੱਕ ਆ।
ਬਾਨਵੇਂ ਦੋ ਸੌ।
ਤੇ ਬਈ ਜੇ
ਬਾਕੀ ਮੈਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਬਾਈ, ਜਿੰਨਾ ਹੋ ਸਕਦਾ ਦੇਖੋ ਆਪਣੇ ਕੋਲੇ ਚਾਰ ਪੰਜ ਭਰਾ ਚਾਹ ਪੀਣ ਵਾਲੇ ਆ ਜਾਣ, ਸੌ ਦੋ ਸੌ ਆਪਾਂ ਲਾ ਦਿੰਦੇ ਆ।
ਲਾ ਦਿੰਦੇ ਹਾਂ।
ਹੱਥ ਨੇ ਆਪਾਂ ਬਾਈ ਜੀ ਇਹ ਦੋ ਬੰਦੇ ਆ ਜਾਣ, ਹਜ਼ਾਰ ਦੋ ਹਜ਼ਾਰ ਲਾ ਦਿੰਦੇ ਆ। ਜੇ ਆਪਾਂ ਪੰਜ ਸੌ ਦੀ ਕਿਸੇ ਦੀ ਆ, ਪੰਜ ਸੌ, ਦੋ ਸੌ ਦੀ ਆ, ਸੌ ਦੀ ਆ, ਪੰਜਾਹ ਦੀ ਆ, ਬਾਈ ਨੂੰ ਦਿਓ।
ਹੂੰ
ਦੇਖੋ ਅੱਸੀ ਪਚਾਸੀ ਹਜ਼ਾਰ ਦੀ ਮੱਝ ਸੀ, ਜਿੰਨਾ ਅਸੀਂ ਕੀਤਾ ਅਸੀਂ ਗੇੜਾ ਦੇ ਕੇ ਕਰਤਾ। ਬਾਕੀ ਠੇਕੇਦਾਰ ਸਾਹਿਬਾਨ ਉਹਨਾਂ ਨੂੰ ਆਖਿਆ ਉਹ ਕਰਨਗੇ, ਬਾਕੀ ਹੋਰ ਸਾਡੇ ਭਰਾ ਸਾਰੇ ਕਰੀ ਜਾਂਦੇ ਨੇ, ਹੋਰ ਵੀ ਕਰਨਗੇ।
ਉਹ ਜੀ ਉਹ ਕਰਨਗੇ ਜੀ ਉਹ।
ਠੀਕ ਹੈ, ਇੱਥੇ ਬਹਿ ਜਾ, ਕੋਈ ਗੱਲ ਨਹੀਂ ਬਾਈ।
ਮਨਜੀਤ, ਇੱਕ ਆਪਣੇ ਬ- ਇੱਕ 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 ਆਪਣੇ ਤਰਫ ਵੱਲੋਂ ਆ ਜਿਹੜੀ ਉਹ ਭਾਈ ਤੇਰੀ ਕੱਟੀ ਹੈ ਹਨਾ, ਉਹਨੂੰ ਦਸ ਐਮ ਐਲ ਸਵੇਰੇ, ਦਸ ਐਮ ਐਲ ਸ਼ਾਮ ਨੂੰ, ਦੋਨੇ ਸੀਸੀਆਂ।
ਠੀਕ ਹੈ, ਹੁਣ ਅਸੀਂ ਮਾਲ ਮੂਲ ਵੇਚਦੇ ਆ। ਅੱਛਾ, ਇੱਕ ਸਾਡੇ ਕੁਲਵਿੰਦਰ ਰਾਠੀ ਪੀਬੀ ਇਕੱਤੀ ਵਾਲੇ ਚੈਨਲ ਵਾਲਿਆਂ ਨੇ ਮੇਰੇ ਨਾਲ ਸਹਿਯੋਗ ਬਹੁਤ ਦਿੱਤਾ, ਗੇੜਾ ਨਾਲ ਦਿੱਤਾ ਇਹਨਾਂ ਦੇ ਔਨ ਕੈਮਰੇ ਦੇ ਵਿੱਚ ਰਿਕਾਰਡਿੰਗ ਜੋ ਵੀ ਅਸੀਂ ਗੇੜਾ ਦੇ ਕੇ ਪੈਸੇ ਇਕੱਠੇ ਕੀਤੇ ਨੇ।
ਗੇੜਾ ਵੀ ਦਿੱਤਾ ਗਾ ਅਸੀਂ। ਹੂੰ
ਬਾਕੀ ਇਹ ਬਾਈ ਜੀ ਨੇ ਫਰੀ ਇਹਨਾਂ ਨੂੰ ਕੱਟੀ ਵਾਸਤੇ ਤਾਂ ਕਿ ਵੀ ਕੱਟੀ ਪਾਲ ਲਵੇ, ਬਚ ਰਹੇ, ਉਹਦੇ ਵਾਸਤੇ ਤੁਹਾਨੂੰ ਦਿੱਤਾ।
ਵੀ ਕੱਟੀ ਬਚ ਰਹੇ ਯਾਰ ਹਨਾ। ਹਾਂ,
ਤੇ ਬਾਈ ਕੁਲਵਿੰਦਰ ਰਾਠੀ ਪੀਬੀ ਇਕੱਤੀ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਦੋਨੇ ਸੀਸੀਆਂ ਪਿਆਉਣੀਆਂ ਬਾਈ ਉਹਨੂੰ।